ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਇਹ ਖਾਸ ਤੌਰ ਤੇ ਵਿਚਾਰਿਆ ਗਿਆ ਕਿ ਜਿਹੜਾ ਲਾਢੋਵਾਲ ਟੋਲ ਹੈ, ਉਸਨੇ ਕਾਫੀ ਰੇਟ ਜਿਹੜੇ ਹਾਈ ਕਰ ਦਿੱਤੇ ਨੇ, ਜਿਹੜੇ ਲੋਕਾਂ ਕੋਲੋਂ ਟੋਲ ਦੀ ਪਰਚੀ ਕੱਟਦੇ ਨੇ। ਸੋ ਉਹ ਇੱਕ ਤਾਂ ਇਸ ਟੋਲ ਦਾ ਸਮਾਂ ਪੂਰਾ ਹੋ ਚੁੱਕਾ, ਅਨਲੀਗਲ ਤੌਰ ਤੇ ਇਹ ਸਰਕਾਰਾਂ ਨਾਲ ਰਲ ਕੇ ਉਹਨੂੰ ਆਪਣਾ ਟਾਈਮ ਲਈ ਜਾਂਦੇ ਨੇ ਅੱਗੇ ਤੋਂ ਅੱਗੇ। ਦੂਸਰਾ, ਉਹਦੇ ਜਿਹੜੇ ਰੇਟ ਆ ਪਰਚੀਆਂ ਦੇ, ਉਹ ਆਪਣੀ ਮਰਜ਼ੀ ਮਨਮਰਜ਼ੀ ਨਾਲ ਰੇਟ ਵਧਾਈ ਜਾ ਰਹੇ ਨੇ। ਸੋ ਉਹਦੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਇਹ ਫੈਸਲਾ ਕੀਤਾ ਹੈ ਕਿ ਸਾਰੀਆਂ ਜਿਹੜੀਆਂ ਸਾਥੀ ਜਥੇਬੰਦੀਆਂ ਨੇ, ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਕਿਸਾਨ ਮਜ਼ਦੂਰ ਯੂਨੀਅਨ ਅ, ਪੰਜਾਬ ਵੀ ਹੈਗੀ ਆ, ਉਸ ਦੇ ਵਿੱਚ ਅ, ਜਿਹੜੀ ਹੈਗੀ ਆ ਟੈਕਸੀ ਨੰਬਰ ਇਕੱਤੀ ਪੰਜਾਬ ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਵੀ ਅ, ਸ਼ਮੂਲੀਅਤ ਕਰਨੀ ਹੈ। ਸੋ ਉਹ ਸਾਰਿਆਂ ਨੇ ਰਲ ਕੇ ਸੋਲਾਂ ਜੂਨ ਨੂੰ ਇਹ ਜਿਹੜਾ ਟੋਲ ਹੈ ਫ੍ਰੀ ਕਰਨਾ ਹੈ। ਅਗਰ ਉਸ ਦਿਨ ਤੱਕ ਇਹ ਰੇਟ ਉਹਨੂੰ ਘਟਾਉਂਦੇ ਨਹੀਂ, ਕੋਈ ਗੱਲ ਨਹੀਂ ਨਿਬੇੜਦੇ, ਤੇ ਫਿਰ ਇਹ ਸੋਲਾਂ ਤਰੀਕ ਨੂੰ ਫੈਸਲਾ ਲੈ ਕੇ ਇਹਨੂੰ ਅੱਗੇ ਵੀ ਵੱਡਾ ਕੀਤਾ ਜਾ ਸਕਦਾ। ਇਸ ਕਰਕੇ ਸੋਲਾਂ ਤਰੀਕ ਨੂੰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਖਾਸ ਕਰ ਲਾਢੋਵਾਲੀ ਜਿਹੜਾ ਟੋਲ ਹੈ, ਕਿਉਂਕਿ ਵੀਹ ਕਿਲੋਮੀਟਰ ਦਾ ਜਿਹੜਾ ਦਾਇਰਾ, ਉਹਦੀ ਵੀ ਇਹਨਾਂ ਨੇ ਪਰਚੀ ਬਹੁਤ ਅੱਗੇ ਵਧਾਤੀ ਹੈ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸੋਲਾਂ ਤਰੀਕ ਨੂੰ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਉਸ ਦਿਨ ਸਾਡੇ ਅ, ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਭਰਾਤਰੀ ਜਥੇਬੰਦੀਆਂ ਦੇ ਵਿੱਚੋਂ ਅ, ਪੰਜਾਬ ਟੈਕਸੀ ਯੂਨੀਅਨ ਜਿਹੜੀ ਨੰਬਰ ਇਕੱਤੀ, ਉਹ ਤੇ ਉਹਨਾਂ ਦੇ ਨਾਲ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਆ, ਰਲ ਕੇ ਉਸ ਦਿਨ ਸੋਲਾਂ ਤਰੀਕ ਨੂੰ ਟੋਲ ਫ੍ਰੀ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।